ਚਲੋ ਮੈਂ ਬੋਲਣਾ ਸ਼ੁਰੂ ਕਰਦਾ ਹੂੰ ਤਾਂ ਰੌਲਾ ਰੱਪਾ ਹੀ ਪੈਂਦਾ, ਮੈਨੂੰ ਲੱਗਦਾ ਕੰਨਾਂ 'ਚ ਪੈਣਾ ਨਹੀਂ ਇਹ। ਬਹੁਤ ਹੀ ਸਤਿਕਾਰਯੋਗ ਕਿਰਤੀ ਲੋਕੋ, ਮੇਰੇ ਤੋਂ ਪਹਿਲਾਂ ਸੂਝਵਾਨ ਬੁਲਾਰਿਆਂ ਨੇ ਆਪ ਦੇ ਥੋੜੇ ਸਮੇਂ ਦੇ ਵਿੱਚ ਕੁੱਜੇ ਦੇ ਵਿੱਚ ਸਮੁੰਦਰ ਬੰਦ ਕੀਤਾ ਸਾਡੀਆਂ ਮੰਗਾਂ ਨੂੰ ਲੈ ਕੇ, ਅੱਜ ਦੀਆਂ ਹਾਲਾਤਾਂ ਨੂੰ ਲੈ ਕੇ। ਮਿੰਟ ਸਾਡੇ ਕੋਲੇ ਪੰਜ ਹੁੰਦੇ ਆ ਤੇ ਮਸਲੇ ਬਹੁਤ ਵੱਡੇ ਹੁੰਦੇ ਆ, ਫੇਰ ਵੀ ਅਸੀਂ ਇਹਦਾ ਜੱਕਾ ਰੋੜ ਰਹੇ ਆ। ਸਭ ਤੋਂ ਪਹਿਲਾਂ ਮੈਂ ਇੱਕ ਗੱਲ ਕਰੂੰਗਾ, ਤੁਸੀਂ ਸਾਡੀ ਉਹ ਸੋਚਣੀ ਨੂੰ ਰੰਗ ਭਾਗ ਲਾਇਆ ਜਿੱਦਣ ਸੰਯੁਕਤ ਕਿਸਾਨ ਮੋਰਚੇ ਨੇ ਲੈਂਡ ਪੂਲਿੰਗ ਦੇ ਖਿਲਾਫ ਸਿਰ ਜੋੜ ਕੇ ਫੈਸਲਾ ਕੀਤਾ ਸੀ ਬਈ ਜਦੋਂ ਦਾ ਭਗਵੰਤ ਮਾਨ ਨੇ ਕਿਸਾਨੀ ਘੋਲ ਨੂੰ ਠੁੱਡੇ ਮਾਰੇ ਨੇ, ਉਸ ਤੋਂ ਬਾਅਦ ਦੇਖੀਏ ਕਿਸਾਨਾਂ 'ਚ ਗੁੱਸਾ ਹੈਗਾ ਕਿ ਨਹੀਂ ਹੈਗਾ। ਇਸ ਕਰਕੇ ਅਸੀਂ ਚੰਡੀਗੜ੍ਹ ਜਾਣ ਤੋਂ ਪਹਿਲਾਂ ਟਰੈਕਟਰ ਮਾਰਚ ਤੇ ਪੰਜਾਬ ਦਾ ਅੱਜ ਦਾ ਇਕੱਠ ਅਸੀਂ ਤੁਹਾਨੂੰ ਸੱਦਾ ਦਿੱਤਾ ਸੀ ਤੇ ਤੁਸੀਂ ਕਰਕੇ ਦੱਸਤਾ ਬਈ ਪੰਜਾਬ ਦੇ ਜੰਮਿਆਂ ਨੂੰ ਨਿਹੱਤ ਮੁਹਿੰਮ, ਤੁਸੀਂ ਉਸ ਮੁਹਿੰਮ ਦਾ ਹਿੱਸਾ ਹੀ ਨਹੀਂ ਬਣੇ, ਤੁਸੀਂ ਆਗੂ ਬਣੇ ਹੋ ਸੰਯੁਕਤ ਕਿਸਾਨ ਮੋਰਚੇ ਦਾ। ਤੁਹਾਨੂੰ ਸਲੂਟ ਹੈ, ਤੁਹਾਨੂੰ ਸਲਾਮ ਹੈ। ਲੈਂਡ ਪੂਲਿੰਗ ਪਾਲਿਸੀ ਭਾਵੇਂ ਅੱਜ ਦੀਆਂ ਹਾਲਤਾਂ 'ਚ ਇਹਨਾਂ ਨੇ ਪਿੱਛੇ ਕਰ ਲਈ, ਪਰ ਭਰਾਵੋ ਅਜੇ ਜਿਹੜਾ ਬਘਿਆੜ ਹੈ ਇਦੂੰ ਵੱਡਾ ਮੁਕਤ ਵਪਾਰ ਸਮਝੌਤਾ ਜਿਹੜਾ ਜਿਹਨੇ ਕਿਰਤੀਆਂ ਨੂੰ ਨਿਗਲਣਾ, ਜਿਹਦੀ ਸ਼ੁਰੂਆਤ ਆ ਗਿਆਰਾਂ ਪਰਸੈਂਟ ਨਰਮੇ ਤੋਂ ਟੈਕਸ ਦੀ ਛੋਟ ਦਿੱਤੀ ਅਮਰੀਕਾ ਨੂੰ, ਇਹਦੀ ਸ਼ੁਰੂਆਤ ਹੋ ਚੁੱਕੀ ਆ। ਤੁਹਾਨੂੰ ਲੜਨ ਲਈ ਸਿਰਾਂ ਤੇ ਪੱਗਾਂ ਨਹੀਂ, ਸਿਰਾਂ ਤੇ ਕੱਫਣ ਬੰਨ੍ਹ ਕੇ ਆਉਣਾ ਪਊਗਾ ਮੈਦਾਨ ਦੇ ਵਿੱਚ। ਸਾਨੂੰ ਮਾਣ ਆ ਤੁਹਾਡੇ ਤੇ। ਮੈਂ ਤੀਹ ਪੈਂਤੀ ਸਾਲਾਂ ਤੋਂ ਜਿਹੜਾ ਤਜਰਬਾ ਸਿੱਖਿਆ, ਉਹਦੇ 'ਚ ਦੋ ਗੱਲਾਂ ਮੈਂ ਬਾਰ-ਬਾਰ ਕਹਿਣਾ ਹੁੰਦਾ। ਇੱਕ ਕਹਿਣਾ ਹੁੰਦਾ, ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਸਾਰੇ ਹੀ ਕਹਿੰਦੇ ਆ, ਸਾਰੀਆਂ ਜਥੇਬੰਦੀਆਂ ਕਹਿੰਦੀਆਂ, ਪਰ ਅਮਲ 'ਚ ਥੋੜੇ ਲਾਗੂ ਕਰਦੇ ਆ। ਜਿੱਥੇ ਤੁਸੀਂ ਇਹ ਨਾਅਰਾ ਲਾਗੂ ਕੀਤਾ, ਉੱਥੇ ਹੁੰਦਾ ਇਕੱਠ ਲੋਹੇ ਦੀ ਲੱਠ, ਸਿਰ ਵਿੱਚ ਜ਼ਾਲਮ ਦੇ, ਜਿਹੜੀ ਤੁਸੀਂ ਮਾਰਤੀ ਆ ਲੈਂਡ ਪੂਲਿੰਗ ਦੇ ਮਸਲੇ ਤੇ। ਸੰਯੁਕਤ ਮੋਰਚੇ ਨੇ ਤੁਹਾਨੂੰ ਸੱਦਾ ਦਿੱਤਾ ਸੀ। ਹੋਰ ਪੰਜੀਰੀ ਚੋਰਾਂ ਬਾਰੇ ਬੋਲਣਾ ਸੀ, ਸਹਿਕਾਰੀ ਮਸਲੇ ਤੇ ਬੋਲਣਾ ਸੀ। ਉਹਨਾਂ ਪਿੰਡਾਂ ਨੂੰ ਸਲਾਮ ਹੈ ਜਿਨ੍ਹਾਂ ਕੋਲ ਕਰੋੜਾਂ ਰੁਪਈਆ ਬਚਤ ਹੈ ਸੁਸਾਇਟੀਆਂ ਦੇ ਵਿੱਚ। ਪਰ ਪਹਿਲਾਂ ਕੱਲੀ ਪੰਜਾਬ ਸਰਕਾਰ ਸੀ, ਹੁਣ ਮੋਦੀ ਹਕੂਮਤ ਆ। ਪੰਦਰਾਂ ਵੀਹ ਦਿਨ ਤੋਂ।